ਤੁਸੀਂ ਦੇਖ ਰਹੇ ਹੋ ਜੀਤ 24 ਟੀਵੀ ਮੈਂ ਨਵਾਂ ਖ਼ੈਰ ਤੋਂ ਜਸਵੀਰ ਸਿੰਘ ਦੂਰ ਪਰ ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ ਵੱਖ-ਵੱਖ ਮੰਡੀਆਂ ਦੇ ਖਰੀਦ ਪ੍ਰਬੰਧਾਂ ਦਾ ਜਿੱਥੇ ਅੱਜ ਲਾਛੰਦ ਕਟਾਰੂ ਚੱਕ ਕੈਬਨਟ ਮੰਤਰੀ ਪੰਜਾਬ ਦੌਰਾ ਕਰ ਰਹੇ ਨੇ ਉਹਨਾਂ ਵੱਲੋਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਜਾ ਲਾਇਆ ਜਾ ਰਿਹਾ ਤੇ ਅੱਜ ਬੰਗਾ ਵੱਡੀ ਦੇ ਵਿੱਚ ਪਹੁੰਚੇ ਨੇ ਉਹਨਾਂ ਵੱਲੋਂ ਜਿੱਥੇ ਆਕਾ ਦੇ ਨਾਲ ਮੀਟਿੰਗ ਕੀਤੀ ਗਈ ਹੈ ਉੱਥੇ ਕਿਸਾਨ ਨੇ ਹੱਥ ਵੱਸੇ ਵੱਸ ਥੋੜੀ ਅੱਗੇ ਜਾਦੇ ਤੇ ਨਾਲ ਹੀ ਉਹਨਾਂ ਨੇ ਖਰੀਦ ਪ੍ਰਬੰਧਾਂ ਦਾ ਬੰਗਾ ਵਿਖੇ ਸ਼ੁਰੂਆਤ ਕਰਵਾਈ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਸਪੈਸ਼ਲ ਹੌਨਾ ਵੱਲੋਂ ਹਦੇਸ਼ ਆ ਕਿ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋਇਆ ਤੇ ਸੀਜ਼ਨ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮਜ਼ਦੂਰ ਨੂੰ ਦਿੱਕਤ ਨਾ ਆਵੇ ਆੜਤ ਨੂੰ ਦਿੱਕਤ ਨਾ ਆਵੇ ਸੋ ਉਹਦੇ ਲਈ ਜਿਹੜੇ ਬੰਦੋਬਸਤ ਕੀਤੇ ਆ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਉਹਦੀਆਂ ਸਥਾਨਕ ਬਦਤਾਂ ਤੇ ਮੀਟਿੰਗਾਂ ਲੈ ਚੁੱਕੇ ਆ ਸੋ ਲਗਾਤਾਰ ਉਹਦੀ ਫੀਡਬੈਕ ਜਿਹੜੀ ਆ ਹਰ ਰੋਜ਼ ਮੈਂ 1 2 3 1 2 3 ਮੰਡੀਆਂ ਸਜ਼ਨਾ ਸੋ ਅੱਜ ਮੇਰਾ ਬੜਾ ਪਿਆਰਾ ਜ਼ਿਲ੍ਹਾ ਸਿੱਧਿਆਦ ਨੂੰ ਪਾਕਿਸਤਾਨ ਦੀ ਇਹ ਧਰਤੀ ਹੈ ਔਰ ਉਸ ਧਰਤੀ ਤੇ ਆ ਕੇ ਹਮੇਸ਼ਾ ਹੀ ਇੱਕ ਗੌਰਵ ਵੀ ਮਹਿਸੂਸ ਹੁੰਦਾ ਸੋ ਅੱਜ ਬੰਗਾ ਮੰਡੀ ਦੇ ਅੰਦਰ ਆਇਆ ਸੋ ਇਸ ਮੰਡੀ ਦੇ ਅੰਦਰ ਜਿਹੜੀ ਉਹ ਅਰਾਈਵਲ ਹੈ ਸੱਜ ਸੱਜ ਵਾਂਗ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਉਹ ਆਣੀ ਸ਼ੁਰੂ ਹੋ ਗਈ ਹੈ ਸੋ ਡੇ ਬਾਈ ਡੇ ਇਹ ਜਿਹੜਾ ਸੀਜ਼ਨ ਹੈ ਉਹ ਆਪਣੀ ਹੁਣ ਚਰਮ ਸੀਮਾਲੇ ਪਾਸੇ ਜਾਏਗਾ ਸੋ ਅਸੀਂ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਚ 416000 416000 ਐਮਟੀ ਕਣਕਾਈ ਹੈ ਸੋ ਅਸੀਂ 322000 ਐਮਟੀ ਖਰੀਦ ਚੁੱਕੇ ਆ ਔਰ 151 ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ ਜਿਹੜਾ ਜਿਹੜਾ ਉਹਨਾਂ ਦੀ ਬਣਦੀ ਐਮਐਸਪੀ ਦਾ ਰੇਟ ਉਹ ਵੀ ਪਾ ਚੁੱਕੇ ਆ ਅਸੀਂ ਸੋ ਲਗਾਤਾਰ ਜਿਹੜਾ ਸਾਨੂੰ ਟੀਚਾ ਮਿਲਿਆ 124 ਲੱਖ ਐਮਟੀ ਦਾ ਕੇਂਦਰੀ ਪੂਲ ਦੇ ਲਈ ਉਹ ਟੀਚਾ ਪੂਰਾ ਕਰਨ ਦੇ ਲਈ ਪੂਰੀਆਂ ਮਤਲਬ ਤਿਆਰੀਆਂ ਨੇ ਸੋ ਅਸੀਂ ਇਹ ਮਹਿਸੂਸ ਕਰਦੇ ਆਂ ਕਿ ਇਹ ਸਵਾਰ ਜਿਸ ਤਰ੍ਹਾਂ ਦੀ ਕਿਰਪਾ ਰਹੀ ਹੈ ਮੌਸਮ ਦੀ ਕਣਕ ਦੀ ਬੰਪਰ ਫਸਲ ਆਣ ਦੀ ਜਿਹੜੀ ਉਹ ਸੁਭਾਵਨਾ ਆ ਸੋ ਇਹ ਸਾਡੇ ਦੇਸ਼ ਦੇ ਲਈ ਵੀ ਚੰਗੀ ਗੱਲ ਆ ਕਿਸਾਨਾਂ ਲਈ ਵੀ ਚੰਗੀ ਗੱਲ ਆ ਸੋ ਆਲਮੋਸਟ ਪਰਵਾਨਦਸੀ ਕੀਤੇ ਆ ਸੀਸੀਐਲ ਸਾਡੇ ਕੋਲ ਆ ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਜਿਹੜੀ ਮੰਡੀ 'ਚ ਨਾ ਆਵੇ ਇਹਦੇ ਲਈ ਲਗਾਤਾਰ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਸਾਰੇ ਲੀਡਰ ਜਿਹੜੇ ਆ ਚਾਹੇ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਚਾਹੇ ਅਫਸਰ ਨੇ ਸਮੱਸਿਆ ਅਧਿਕਾਰੀ ਸਭਾਂ ਨੇ ਵੀ ਲਗਾਤਾਰ ਇੱਥੇ ਕੰਮ ਕਰ ਰਹੇ ਆ ਸੋ ਬਸ ਕੁਦਰਤ ਦਾ ਅਸ਼ੀਰਵਾਦ ਰਵੇ ਔਰ ਮੈਨੂੰ ਲੱਗਦਾ ਵੀ ਇਹ ਜਿਹੜਾ ਸੀਜ਼ਨ ਹੈ ਪੰਜਾਬ ਦੇ ਅੰਦਰ ਨਾ ਕਿਉਂਕਿ ਕਿਸਾਨਾਂ ਦੇ ਲਈ ਬਲਕਿ ਮਜ਼ਦੂਰਾਂ ਲਈ ਵਾਕਿਆ ਸਭ ਲੋਕਾਂ ਲਈ ਜਿਹੜੇ ਗਵਰਨਮੈਂਟ ਨਾਲ ਜੁੜੇ ਆ ਉਹ ਵਧੀਆ ਰਹੂਗਾ ਬਿਲਕੁਲ 100% 100% ਜਿਹੜੇ ਇੰਤਜ਼ਾਮ ਨੇ ਸਾਨੂੰ 5 ਲੱਖ ਗੱਟੇ ਦੀ ਲੋੜ ਹੁੰਦੀ ਹੈ ਉਹ ਸਾਡੇ ਕੋ ਕੰਪਲੀਟ ਹੈ ਤੇ ਜਿੱਥੇ ਜਿੱਥੇ ਪਹੁੰਚਣਾ ਚਾਹੀਦਾ ਵਰਦਨਾਂ ਭਜਾ ਦਿੱਤਾ ਗਿਆ ਐਸੀ ਦੀ ਕੋਈ ਮਤਲਬ ਘਾਟ ਨਹੀਂ ਹੈ ਸੋ ਲਿਫਟਿੰਗ ਵੀ ਜਿਹੜੀ ਆ ਉਹ ਅਸੀਂ ਆਲਮੋਸਟ ਜਿਹੜੀ ਸਪੇਸ ਹੈ ਉਹਨੂੰ ਤਿਆਰ ਕਰ ਲਿਆ ਸੋ ਕਿਸੇ ਤਰ੍ਹਾਂ ਦੀ ਵੀ ਦਿੱਕਤ ਜਿਹੜੀ ਉਹ ਮੰਡੀਆਂ 'ਚ ਨਹੀਂ ਹੋਊਗੀ ਬਿਲਕੁਲ ਤੁਸੀਂ ਦੇਖਿਆ ਹੋਣਾ ਵੀ ਹਰਵਿੰਦਰ ਸਿੰਘ ਕਿਸਾਨ ਜਿਹਨੂੰ ਰਾਜਪੁਰੇ ਦੇ ਅੰਦਰ ਮੈਂ ਪਰਚੇਸ ਸ਼ੁਰੂ ਕਰਾ ਕੇ ਆਇਆ 24 ਘੰਟਿਆਂ ਦੇ ਵਿੱਚ ਜਿਹੜਾ ਮਾਨ ਸਾਹਿਬ ਦਾ ਮਤਲਬ ਵਾਦਾ ਵੀ ਕਿਸਾਨਾਂ ਦੇ ਖਾਤੇ 'ਚ ਜਾਊਗਾ ਅੱਜ ਜਿਹੜੇ ਕਿਸਾਨ ਦੀ ਢੇਰੀ ਮੇਰੇ ਪਿੱਛੇ ਤੁਸੀਂ ਦੇਖਿਆ ਇਹਨੂੰ ਵੀ ਜਿਹੜਾ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਇਹਦੇ ਖਾਤੇ 'ਤੇ ਅਸੀਂ ਪਾਵਾਂਗੇ ਸੋ ਇਹ ਸਾਡਾ ਪੰਜਾਬ ਦੇ ਅੰਦਰ ਮਾਨਜੂਬ ਮੁੱਖ ਮੰਤਰੀ ਦਾ ਵਾਅਦਾ ਵੀ ਸਰੇ ਦੇਖੋ ਪ੍ਰਤਾਪ ਸਿੰਘ ਵਾਜਵਾ ਬੜਾ ਸੀਨੀਅਰ ਮੋਸਟ ਪੋਲੀਟਿਸ਼ੀਅਨ ਆ ਹੋਰ ਬੜੇ ਸੰਵਿਧਾਨਕ ਅਹੁਦੇ ਤੇ ਉਹਨਾਂ ਦੀ ਪਾਰਟੀ ਨੇ ਉਹਨੂੰ ਬਿਠਾਇਆ ਲੇਕਿਨ ਅਫਸੋਸ ਦੀ ਗੱਲ ਇਹ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜੀ ਪੰਜਾਬ ਦੇ ਅੰਦਰ ਪੈਨ ਕਰੀਏਟ ਕਰਨ ਦੇ ਲਈ ਉਲਜ਼ ਲੋਲ ਬਿਆਨ ਦਿੰਦੇ ਰਹਿੰਦੇ ਆ ਕਦੀ ਮਤਲਬ ਸੰਤਾਂ ਦੇ ਖਿਲਾਫ ਦਿੰਦੇ ਆ ਬਿਆਨ ਸੋ ਇਹ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਇਹ ਬੜੀ ਗੰਭੀਰਤਾ ਦੀ ਮੰਗ ਕਰਦਾ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ ਇਨਵੈਸਟੀਗੇਸ਼ਨ ਹੋਊਗੀ ਜਾਂ ਤਾਂ ਉਹ ਦੱਸਣਗੇ ਕਿ ਉਹ ਉਹ ਸੂਤਰ ਕਿਹੜੇ ਆ ਜਿਨ੍ਹਾਂ ਦੇ ਕੋਲ ਉਹਨਾਂ ਨੂੰ ਪਤਾ ਲੱਗਿਆ ਤੇ ਸੈਕੰਡ ਇਹ ਵੀ ਇਹ ਮੰਨ ਭਾਗੀ ਗੱਲ ਹੈ ਵੀ ਜੇ ਤੁਹਾਨੂੰ ਇਸ ਕਿਸਮ ਦੀ ਕੋਈ ਇਨਫੋਰਮਟਾ ਹੈ ਜੇ ਤੁਸੀਂ ਸਰਕਾਰ ਨਾਲ ਸ਼ੇਅਰ ਕਰੋ ਤੁਸੀਂ ਪੰਜਾਬੀਆਂ ਦਾ ਨੁਕਸਾਨ ਕਰਨ ਦੀ ਉਡੀਕ ਕਰ ਰਹੇ ਹੋ ਸੋ ਇਹ ਮੰਦ ਭਾਗੀ ਗੱਲਾਂ ਨੇ ਪ੍ਰਤਾਪ ਆਜਵਾ ਵਰਗਾ ਬੰਦਾ ਇਸ ਕਿਸਮ ਦੇ ਬਿਆਨ ਦੇਵੇ ਇਹ ਸਮੇਂ ਤੋਂ ਬਾਹਰ ਆ ਨਾ ਉਹਨੂੰ ਅਸੀਂ ਕੋਈ ਮੰਦਬੁੱਧੀ ਕਹਿ ਸਕਦੇ ਆ ਨਾ ਉਹਨੂੰ ਕਮਲਾ ਕਹਿ ਸਕਦੇ ਆ ਮਤਲਬ ਪੜਿਆ ਲਿਖਿਆ ਹੋਰ ਮੈਂ ਫਿਰ ਦੁਬਾਰਾ ਕਹਿ ਰਿਹਾ ਪੀ ਇਸ ਕਿਸਮ ਦੇ ਬਿਆਨਾਂ ਨੂੰ ਜਿਹੜਾ ਉਹ ਦੇਣਾ ਇਹ ਮੈਨੂੰ ਸਮਝਦਾ ਵੀ ਇਸ ਕਿਸਮ ਦੀ ਪਦਵੀ ਤੇ ਬੈਠੇ ਪੋਲੀਟਿਸਨ ਜਿਹੜਾ ਇਹ ਮੈਂ ਸਮਝਦਾ ਵੀ ਮੰਦਭਾਗੀ ਗੱਲ ਆ ਸੋ ਇਨਵੈਸਟੀਗੇਸ਼ਨ ਹੋਊਗੀ ਔਰ ਅਗਰ ਐਸਾ ਕੁਝ ਪਾਇਆ ਗਿਆ ਤਾਂ ਜੋ ਕਾਨੂੰਨ ਦੇ ਮੁਤਾਬਕ ਮਤਲਬ ਤੈਅ ਸੁਦਾ ਗੱਲਾਂ ਨੇ ਉਹ ਵੀ ਲਾਗੂ ਹੋਣਗੀਆਂ ਇਹਨਾਂ ਦੇ ਖਿਲਾਫ ਬਹੁਤ ਹੀ ਖੂਬਸੂਰਤ ਹੈ ਬਹੁਤ ਖੂਬਸੂਰਤ ਜੁੱਧ ਨਸ਼ਿਆਂ ਵਿਰੁੱਧ ਮਾਨ ਜੋਗ ਮੁੱਖ ਮੰਤਰੀ ਜੀ ਦਾ ਜਿਹੜਾ ਨਾਰਾ ਉਹਨੂੰ ਗਰਾਸ ਰੂਟ ਤੱਕ ਲਿਜਾਣ ਦੇ ਲਈ ਸਾਡੀ ਪੰਜਾਬ ਪੁਲਿਸ ਸਾਡਾ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਔਰ ਹੁਣ ਤੱਕ 4000 ਤੋਂ ਉੱਪਰ ਬੰਦਾ ਜਿਹਨੂੰ ਫੜ ਕੇ ਜਿਹੜੇ ਨਸ਼ੇ ਦੇ ਸਪਲਾਈਅਰਸ ਆ ਨੂੰ ਅੰਦਰ ਦਿੱਤਾ ਗਿਆ ਔਰ ਮੇਰੇ ਖਿਆਲਿਆ ਕਿ 25000 ਦੇ ਕਰੀਬ ਜਿਹੜੀ ਉਹ ਐਫ ਆਈ ਆਰ ਵੀ ਦਰਜ ਹੋਈ ਆ ਸੋ ਉਹ ਪਾਪਾਂ ਦੀ ਕਮਾਈ ਨਾਲ ਸਾਰੇ ਜਿਹੜੇ ਘਰ ਨੇ ਉਹ ਵੀ ਮਲੇ 25 ਆ ਰਹੇ ਆ ਸੋ ਅਸੀਂ ਇਹਨੂੰ ਮੰਤਗੀ ਸਿੱਟੇ ਤੱਕ ਲਿਜਾਣਾ ਚਾਹੁੰਦੇ ਆ ਜਦ ਨਸ਼ਿਆਂ ਦੇ ਵਿਰੁੱਧ ਇਸ ਲਈ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਆਪਾਂ ਨੂੰ ਪੰਜਾਬ ਦੀ ਮਿੱਟੀ ਨਾਲ ਮੋਹ ਹੈ ਸਾਡੇ ਗੁਰੂਆਂ ਦੀ ਸਾਡੇ ਕ੍ਰਾਂਤੀਕਾਰੀਆਂ ਦੀ ertid ਹੈ ਸਰਜੀ ਦੇ ਉੱਤੇ ਜਿਹੜਾ ਇਹ ਸੇਵਾ ਦਰਿਆ ਭਾਵੇਂ ਉਹ ਕਿਸੇ ਵੀ ਸਰਕਾਰਾਂ ਵੱਲੋਂ ਇਹ ਬੂਟਾ ਲਾਇਆ ਗਿਆ ਇਹਨੂੰ ਖਾੜ ਕੇ ਮਤਲਬ ਪਰਾਂ ਮਾਰਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਕਾਰ ਦੀ ਬਚੋ ਉਹ ਤਾਂ ਛੋਟੀ ਚੀਜ਼ਾਂ ਆਣ ਵਾਲੇ ਦਿਨਾਂ 'ਚ ਤੁਸੀਂ ਹੋਰ ਵੱਡੀਆਂ ਐਕਸਰਸਾਈਜ਼ ਦੇਖੋਗੇ ਬਸ ਮੈਂ ਇੰਨੀ ਗੱਲ ਕਹਿਣਾ ਚਾਹਨਾ ਕਰੋੜ ਆਪਣੇ ਅਧਾਰਿਤ ਕੰਮ ਕਰ ਰਿਹਾ ਜਿਹੜਾ ਵੀ ਵਾਇਲੇਸ਼ਨ ਕਰਦਾ ਪਾਇਆ ਗਿਆ ਚਾਹੇ ਕੋਈ ਪੋਲੀਟਿਸ਼ੀਅਨ ਹੈ ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ ਸਰਕਾਰ ਨਹੀਂ ਬਚੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ